ਜੀ।
ਪਰ ਕੁਝ ਕੁ ਦਿਨ ਪਹਿਲਾਂ ਤੁਸੀਂ ਵੀ ਵੇਖਿਆ ਹੋਣਾ ਵੀ YouTube ਦੇ ਉੱਤੇ, Facebook ਦੇ ਉੱਤੇ ਜਿਹੜੇ ਭਰਾ ਸ਼ੋਅ ਰਿੰਗ ਮੰਨ ਕੇ ਚਲੋ ਆਰਗੇਨਾਈਜ਼ਰ ਕਰਦੇ ਆ, ਉਹਨਾਂ ਦੀਆਂ ਵੀਡੀਓ ਵੇਖ ਕੇ ਦਿਲ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ ਵੀ ਅਸੀਂ ਸ਼ੋਆਂ ਦੇ ਵਿੱਚ ਬੜੇ ਅੱਜ ਤੋਂ ਤਿਆਰੀ ਕਰਦੇ ਪਏ ਆ, ਚਾਰ ਪੰਜ ਮਹੀਨੇ ਬਾਅਦ ਸ਼ੋਅ ਆ, ਪਰ ਤਿਆਰੀ ਅੱਜ ਤੋਂ ਆ।
ਜੀ। ਜੀ। ਹੂੰ।
ਜੇ ਉੱਥੇ ਪਾਰਸ਼ੈਲਿਟੀ ਹੋ ਰਹੀ ਆ ਤੇ ਬਹੁਤ ਮਨ ਨੂੰ ਧੱਕਾ ਲੱਗਾ ਵਾ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ। ਜੇ ਵੇਖੋ ਬਾਈਕਾਟ ਕਰਨ ਦਾ ਹੀ ਹੈ ਜੀ, ਹਨਾ। ਕੁਛ ਹੁਣ ਭਰਾ ਕਹੀ ਜਾਂਦੇ ਵੀ ਆਪਾਂ ਨੁਕਰੇ ਦਾ ਰਿੰਗ ਹੀ ਨਹੀਂ ਕਰਵਾਉਣਾਗਾ। ਪੰਜਾਬ ਕਿਹੜੀ ਚੀਜ਼ ਤੋਂ ਉੱਠਿਆ ਵਾ? ਨੁਕਰਿਆਂ ਦੀ ਬਰੀਡ ਤੋਂ ਆ।
ਹੂੰ।
ਪਰ ਆਪਣੇ ਪੰਜਾਬੀ ਭਰਾ ਹੀ ਕਹਿ ਰਹੇ ਜੀ ਅਸੀਂ ਨੁਕਰਿਆਂ ਨੂੰ ਬਰੀਡ ਆਪਾਂ ਸ਼ੋਅ ਦੇ ਵਿੱਚ ਨਹੀਂ ਪਾਉਣਾ, ਤੇ ਫਿਰ ਆਪਾਂ ਕੀ ਸੋਚ ਰਹੇ ਹਾਂ ਵੀ ਆਪਾਂ ਕਿੱਥੇ ਉਹਨਾਂ ਨੂੰ ਪਿੱਛੇ ਧੱਕ ਰਹੇ ਹਾਂ ਜੀ। ਦੋ ਹਜ਼ਾਰ ਅੱਠ ਨੌ ਤੋਂ ਹੀ ਜਿਹੜੇ ਮਾਰਵਾੜੀ ਕਰੋੜਾਂ ਰੁਪਈਆਂ 'ਚ ਘੋੜੇ ਗਏ ਆ ਜੀ, ਉਹ ਸ਼ੋਆਂ ਦੇ ਕਰਕੇ, ਸੁਖਬੀਰ ਸਿੰਘ ਬਾਦਲ ਦੀ ਬਹੁਤ ਵੱਡੀ ਦੇਣ ਆ।
ਸ਼ੋਆਂ ਦੇ ਕਰਕੇ।
ਜੋ ਅੱਜ ਦੇ ਹਾਲਾਤ ਆ ਇਸ ਮੌਕੇ ਦੇ ਘੋੜਿਆਂ ਵਾਲੇ ਖੇਤਰ ਦੇ ਵਿੱਚ ਇਸ ਤਰ੍ਹਾਂ ਦਾ ਬਣ ਚੁੱਕਿਆ ਹੈ ਵੀ ਮੈਂ ਬਾਬੇ ਸਾਹਿਬ ਦੀਆਂ ਲੱਤਾਂ ਖਿੱਚ ਰਿਹਾ, ਬਾਬਾ ਸਾਹਿਬ ਨਰਵੈਲ ਦੀਆਂ ਖਿੱਚ ਰਿਹਾ, ਨਰਵੈਲ ਰਾਜ ਗਿੱਲ ਦੀਆਂ ਖਿੱਚ ਰਿਹਾ।